ਲੈ ਦੇਖੀ, ਬਾਪੂ ਨੇ ਜਮੇ ਸੰਗ ਸ਼ਰਮ ਲਾਤੀ। ਮੇਰੇ ਰੂਮ 'ਚ ਦੱਸ ਕੀ ਕਰਨ ਆਇਆ? ਕਿੰਨਾ ਦਾ ਵਿਹੜਾ ਪਿਆ, ਇੱਥੇ ਬੈਠ ਜੇ। ਅੱਗੇ ਕਿਹੜਾ ਬਾਪੂ ਖਬਰਾਂ ਹੀ ਦੇਖਦਾ ਸੀਗਾ। ਮੈਂ ਦੱਸ ਕੀ ਕਰਾਂ ਹੁਣ? ਕੰਮ ਕੁੰਮ ਕਰਕੇ ਮਸਾਂ ਵਿਹਲੀ ਹੋ ਕੇ ਬੈਠੀ ਸੀ ਵੀ ਚਲ ਦੋ ਮਿੰਟ ਫੋਨ ਦੇਖਦੀ ਆ, ਪਰ ਬਾਪੂ ਨੇ ਆ ਕੇ ਨਾ ਸਾਰੇ ਸੱਤਿਆਨਾਸ਼ ਕਰਤਾ। ਪਤਾ ਨਹੀਂ ਕਿਹੜੀਆਂ ਖਬਰਾਂ ਦੇਖਣੀਆਂ, ਕਿਹੜੀਆਂ ਨਾ। ਹੁਣ ਕੀ ਕਰਾਂ ਮੈਂ? ਨਾ ਅੰਦਰ ਬੈਠਣ ਜੋਗੀ ਆ, ਕਿੱਥੇ ਜਾਵਾਂ? ਚਲ ਐਂ ਕਰਦੀ ਆ, ਉੱਪਰ ਚਵਾਰੇ 'ਚ ਵਗ ਜਾਂਦੀ ਆ, ਨਾਲੇ ਥੋੜ੍ਹਾ ਬਹੁਤਾ ਉੱਥੇ ਕੰਮ ਕਰ ਲੂੰਗੀ, ਨਾਲੇ ਉੱਥੇ ਹੀ ਸੌਂ ਜਾਊਂਗੀ, ਦੋ ਘੜੀ ਰੈਸਟ ਕਰ ਲੂੰ। ਬਾਪੂ ਨੇ ਤਾਂ ਸਾਰਾ ਹੀ ਪਲਾਨ ਖਰਾਬ ਕਰਕੇ ਧਰਤਾ। ਛੱਡ ਪਰੇ, ਚਵਾਰੇ 'ਚ ਹੀ ਜਾਂਦੀ ਆ, ਕੰਮ ਕੁੰਮ ਕਰੂੰ ਉੱਥੇ।
ਉਹ ਚੱਲ ਖਾਓ, ਰਾਜ ਦਾ ਕੀ ਆ। ਉੱਪਰ ਗੇੜਾ ਮਾਰ ਕੇ ਆਉਂਦਾ ਮਾੜਾ ਜਿਹਾ।